ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ। ਜਿਵੇਂ ਕਿ amar singh chamkila ਚਮਕੀਲਾ ਦੀ ਜ਼ਿੰਦਗੀ ਦੇ ਨਾਲ ਕੁਝ ਗੱਲਾਂ ਇਹੋ ਜਿਹੀਆਂ ਜੁੜੀਆਂ ਹੋਈਆਂ ਨੇ। ਅੱਜ ਆਪਾਂ ਚਮਕੀਲਾ ਜੀ ਬਾਰੇ ਉਹ ਗੱਲ ਕਰਦੇ ਹਾਂ, ਜਿਵੇਂ ਕਿ ਲੋਕਾਂ ਨੇ ਕਿਹਾ ਕਿ ਯਾਰ ਆਪਦੇ ਸਮੇਂ ਦੇ ਵਿੱਚ ਬਹੁਤ ਵੱਡੇ ਵੱਡੇ ਮਤਲਬ ਉਸ ਦੌਰ ਦੇ ਵਿੱਚ ਸਿੰਗਰ ਸੀਗੇ, ਜਿਹੜੇ ਟਾਈਮ ਲਾ ਲਓ ਵੀ ਅੱਸੀ ਕੁ ਦਾ ਸਮਾਂ ਸੀ, ਉੱਨੀ ਸੌ ਅੱਸੀ ਦੇ ਵਿੱਚ ਲਗਭਗ ਕਹਿੰਦੇ ਮਾਨਕ, ਕੁਲਦੀਪ ਮਾਨਕ, ਛਿੰਦਾ ਅਤੇ ਬਾਕੀ ਜਿਹੜੇ ਕਿ ਹੋਰ ਕਲਾਕਾਰ ਨੇ, ਜਿਵੇਂ ਕਿ ਮੁਹੰਮਦ ਸਦੀਕ ਹੋ ਗਿਆ ਨਾ, ਵੀ ਕਹਿੰਦੇ ਬਰਾਬਰ ਦੇ ਕਲਾਕਾਰਾਂ ਨੂੰ ਟੱਕਰ ਬਹੁਤ ਜ਼ਿਆਦਾ, ਮਤਲਬ ਇੱਕ ਤਰ੍ਹਾਂ ਦਾ ਐਂ ਕਹਿ ਸਕਦੇ ਹਾਂ ਬਾਈ ਵੀ ਜਿਵੇਂ ਕਹਿ ਰਹੇ ਨੇ ਖੂੰਜੇ ਹੀ ਲਾਤੇ ਸੀ। ਅਮਰ ਸਿੰਘ ਚਮਕੀਲੇ ਨੇ ਐਸੀ ਗਾਇਕੀ ਦੀ ਛਾਪ ਛੱਡੀ ਕਿ ਅੱਜ ਤੱਕ ਉਸ ਬੰਦੇ ਦੇ ਮਤਲਬ ਯਾਰ ਮੂਵੀ ਬਣ ਗਈ, ਦੇਖੋ ਹੁਣ chamkila movie ਹੈ ਨਾ। ਬਾਕੀ ਬਹੁਤ ਵੱਡੀ ਸੰਖਿਆ ਦੇ ਵਿੱਚ ਲੋਕ ਉਹਨੂੰ ਹੁਣ ਜਾਣ ਵੀ ਗਏ ਨੇ, ਕਿਉਂਕਿ ਜਿਹੜੇ ਬੱਚੇ ਸੀ ਪਹਿਲਾਂ ਨਹੀਂ ਜਾਣਦੇ ਸੀ ਛੋਟੇ, ਅੱਜ ਉਹਨਾਂ ਨੂੰ ਵੀ ਪਤਾ ਚੱਲ ਗਿਆ ਕਿ ਯਾਰ ਚਮਕੀਲਾ ਇੱਕ ਪੰਜਾਬ ਦਾ ਮਸ਼ਹੂਰ ਇੱਕ ਬਹੁਤ ਵੱਡਾ ਸਿੰਗਰ ਸੀ। ਜੋੜੀ ਬਾਰੇ ਪਤਾ ਲੱਗ ਗਿਆ, amarjot chamkila ਦੀ ਜੋੜੀ ਸੀ ਹਿੱਟ ਆਪਦੇ ਦੌਰ ਦੇ ਵਿੱਚ, ਬੇਹੱਦ ਜ਼ਿਆਦਾ ਮਤਲਬ ਮਸ਼ਹੂਰ ਇੱਕ ਮਤਲਬ ਕਲਾਕਾਰ ਕਹਿ ਸਕਦੇ ਹਾਂ ਆਪਾਂ ਸਾਰਿਆਂ ਨਾਲੋਂ ਹੀ ਜ਼ਿਆਦਾ। ਪਰ ਵਿੱਚ ਬਾਈ ਲੋਕ ਪੁੱਛ ਰਹੇ ਨੇ, ਮੈਸੇਜ ਆਉਂਦੇ ਨੇ ਕਿ ਜਿਹੜਾ ਕਿ ਚਮਕੀਲਾ ਜੀ ਨੇ ਇਹ ਮਾਨਕ ਅਤੇ ਮੁਹੰਮਦ ਸਦੀਕ ਹੋਰਾਂ ਨਾਲੋਂ ਥੱਲੇ ਸੀ, ਕਿ ਇਹ ਗੱਲ ਸੱਚੀ ਹੈ ਬਾਈ? ਜਦੋਂ ਐਡਾ ਰੁਤਬਾ ਹਾਸਲ ਕੀਤਾ ਬੰਦੇ ਨੇ, ਕਿ ਯਾਰ ਇਹ ਬਣਦੀ ਹੈ ਗੱਲ, ਕਿਸੇ ਨੂੰ ਲੱਗਦੀ ਹੈ? ਕਿਉਂ? ਕਿਉਂਕਿ ਹਰ ਬੱਚੇ ਦੀ ਜ਼ੁਬਾਨ 'ਤੇ ਅੱਜ ਦੀ ਘੜੀ ਵੀ ਚਮਕੀਲਾ ਨਾਮ ਮੌਜੂਦ ਹੈ। ਬਾਕੀ ਪੰਜਾਬ ਦੇ ਵਿੱਚ ਤਾਂ ਖਾਸ ਕਰਕੇ ਦੇਖਣ ਨੂੰ ਮਿਲ ਰਿਹਾ, ਜਦੋਂ ਦੀ ਮੂਵੀ ਆਈ ਹੈ ਦੁਬਾਰੇ ਇਹ ਨਾਮ amar singh chamkila chamkila active ਹੋ ਗਿਆ, chamkila movie ਦੇ ਨਾਲ ਜੁੜ ਗਿਆ। ਇਹ ਦੁਬਾਰੇ ਐਕਟਿਵ ਇਹ ਇਸ ਤਰ੍ਹਾਂ ਹੋ ਗਿਆ ਕਿ ਮੂਵੀ ਆਉਣ ਦੇ ਕਾਰਨ ਬੱਚੇ ਬੱਚੇ ਦੀ ਜ਼ੁਬਾਨ 'ਤੇ ਚਮਕੀਲਾ ਨਾਮ ਵੀ ਹੈ, amarjot ਨਾਮ ਵੀ ਹੈ। ਬਾਕੀ ਗਾਣੇ ਜਿਹੜੇ ਕਿ ਹੈਗੇ ਨੇ ਪੁਰਾਣੇ ਬਾਈ ਅਮਰ ਸਿੰਘ ਚਮਕੀਲੇ ਦੇ, ਧਾਰਮਿਕ ਗਾਣੇ ਨੇ ਕੁਛ, ਚਲੋ ਹੋਰ ਵੀ ਨੇ, ਉਹ ਬਹੁਤ ਜ਼ਿਆਦਾ ਮਤਲਬ ਸੁਣਨ ਨੂੰ ਮਿਲ ਰਹੇ ਨੇ ਟਰੈਕਟਰਾਂ 'ਤੇ ਕੀ ਹੋਰ ਕੀ ਮੰਨ ਲਓ ਹੈ ਨਾ। ਅਤੇ ਬਾਕੀ ਵੀਰੇ ਤੁਸੀਂ ਆਪਣੀ ਕਮੈਂਟਾਂ ਦੇ ਵਿੱਚ ਰਾਏ ਦੇਣਾ ਕਿ ਯਾਰ ਕਿਹੜੇ ਕਲਾਕਾਰ ਦਾ ਉਸ ਟਾਈਮ ਦੌਰ ਸੀ ਜਦੋਂ ਚਮਕੀਲੇ ਦਾ, ਵੀ ਇਹ ਗੱਲ ਸੱਚ ਹੈ ਕਿ ਬਰਾਬਰ ਦੇ ਜਿਹੜੇ ਕਲਾਕਾਰ ਸੀ ਉਹ ਵਾਕਈ ਖੂੰਜੇ ਲਾਤੇ ਸੀ, ਜਾਂ ਫਿਰ ਚਮਕੀਲਾ ਉਹ ਇੰਨਾ ਨਹੀਂ ਮਤਲਬ ਉੱਤੋਂ ਦੀ ਸੀ ਉਹਨਾਂ ਦੇ। ਯਾਰ ਇਹ ਲੋਕ ਪੁੱਛ ਰਹੇ ਨੇ ਵੀ ਕੁਲਦੀਪ ਮਾਨਕ ਅਤੇ ਮੁਹੰਮਦ ਸਦੀਕ ਬਹੁਤ ਜ਼ਿਆਦਾ ਉੱਤੋਂ ਦੀ ਸੀ। ਇਹ ਵੀਰੇ ਕਮੈਂਟਾਂ ਦੇ ਵਿੱਚ ਤੁਸੀਂ ਸਪਸ਼ਟ ਕਰਨਾ।
ਚਲੋ ਉਮਰ ਦੇ ਮੁਤਾਬਕ ਹਰ ਬੰਦੇ ਨੂੰ ਪਤਾ ਹੁੰਦਾ, ਤੇ ਆਪਾਂ ਤੁਹਾਨੂੰ ਪੁੱਛਿਆ ਬਾਈ ਇਹ ਸਵਾਲ, ਤੇ ਤੁਸੀਂ ਦਿਓ ਮੇਰਾ ਵੀਰ ਇਹਦਾ ਜਵਾਬ। ਸੋ ਧੰਨਵਾਦ ਬਾਈ। ਜਿਹੜੇ ਭੈਣ ਭਰਾ ਆਪਣੇ ਚੈਨਲ ਤੇ ਨਵੇਂ ਨੇ, ਉਹ ਸਬਸਕ੍ਰਾਈਬ ਕਰ ਦਿਓ ਤਾਂ ਕਿ ਅਗਲਾ ਨੋਟੀਫਿਕੇਸ਼ਨ ਪੰਜਾਬ ਦੇ ਪ੍ਰਤੀ ਜਿਹੜਾ ਪਾਈਏ, ਉਹ ਤੁਹਾਡੇ ਤੱਕ ਪਹੁੰਚਦਾ ਰਹੇ ਜੀ। ਧੰਨਵਾਦ।